ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ ਮੇਜ਼ਬਾਨ ਰਮਨਜੀਤ ਕੌਰ। ਅੱਜ ਅਸੀਂ 10 ਗੁਰੂ ਸਾਹਿਬਾਨ ਦੇ ਚੱਲ ਰਹੇ ਲੜੀਵਾਰ ਜੀਵਨ ਦੇ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਵਿਚਾਰ ਸਾਂਝੀ ਕਰਨ ਜਾ ਰਹੇ ਹਾਂ, ਜਿਸ ਦੀ ਵਿਚਾਰ ਸਾਂਝੀ ਕਰਨ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਹਨ ਗਿਆਨੀ ਹਰਭਜਨ ਸਿੰਘ ਜੀ ਸੋਹਲ। ਆਓ ਕਰਦੇ ਹਾਂ ਗਿਆਨੀ ਜੀ ਦਾ ਸਵਾਗਤ। ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਬੇਟਾ ਰਮਨ ਜੀ, ਅੱਜ ਅਸੀਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਵਿਚਾਰ ਕਰ ਰਹੇ ਹਾਂ।
ਹਾਂਜੀ।
ਤੇ ਸਭ ਤੋਂ ਪਹਿਲਾਂ GKR TV ਦੇ ਸਮੁੱਚੀ ਟੀਮ ਤੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਤੁਸੀਂ ਸਾਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁੱਢਲੇ ਜੀਵਨ ਬਾਰੇ ਤੇ ਬਚਪਨ ਬਾਰੇ ਜਾਣਕਾਰੀ ਦਿਓ।
ਬੇਟਾ ਰਮਨਜੀਤ,
ਹਾਂਜੀ।
ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਮਾਤਾ ਗੰਗਾ ਜੀ ਦੀ ਪਵਿੱਤਰ ਕੁੱਖ ਤੋਂ 1595 ਵਿੱਚ ਗੁਰੂ ਕੀ ਵਡਾਲੀ ਵਿੱਚ ਹੋਇਆ ਸੀ।
ਠੀਕ ਹੈ।
ਵਡਾਲੀ ਪਿੰਡ ਅੰਮ੍ਰਿਤਸਰ ਤੋਂ 7-8 ਕਿਲੋਮੀਟਰ ਦੂਰੀ 'ਤੇ ਹੋਵੇਗਾ ਤੇ ਉੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਹੋਇਆ ਸੀ।
ਗਿਆਨੀ ਜੀ, ਗੁਰੂ ਅਰਜਨ ਦੇਵ ਜੀ ਤਾਂ ਅੰਮ੍ਰਿਤਸਰ ਵਿੱਚ ਰਹਿੰਦੇ ਸੀ, ਫਿਰ ਉਹ ਗੁਰੂ ਕੀ ਵਡਾਲੀ ਕਿੱਦਾਂ ਚਲੇ ਗਏ?
ਬੇਟਾ ਰਮਨਜੀਤ, ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਰਹਿੰਦੇ ਸਨ।
ਹਾਂਜੀ।
ਮਾਤਾ ਗੰਗਾ ਜੀ ਦੀ ਜਿਹੜੀ ਵੱਡੀ ਜਠਾਣੀ ਸੀ ਪ੍ਰਿਥੀ ਚੰਦ ਦੇ ਘਰੋਂ, ਉਹ ਬਹੁਤ ਤਾਨੇ ਮਿਹਣੇ ਮਾਰਦੀ ਹੁੰਦੀ ਸੀ ਮਾਤਾ ਗੰਗਾ ਜੀ ਨੂੰ।
ਹਾਂਜੀ। ਹੂੰ।
ਅੰਦਰ ਖਾਤੇ ਈਰਖਾ ਬੜੀ ਕਰਦੇ ਸਨ।
ਹਾਂਜੀ।
ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਬੱਚਾ ਹੈ ਨਹੀਂ ਸੀ, ਸਾਹਿਬਜ਼ਾਦਾ ਹੈ ਨਹੀਂ ਸੀ।
ਹੂੰ।
ਉਹਨਾਂ ਦੀ ਸੋਚ ਇਹ ਸੀ ਕਿ ਇਹਨਾਂ 'ਤੇ ਐਵੇਂ ਰਹਿ ਜਾਣਾ, ਬੱਚਾ ਇਹਨਾਂ ਦੇ ਹੈ ਨਹੀਂ, ਇਹਨਾਂ ਤੋਂ ਬਾਅਦ ਗੱਦੀ ਸਾਡੇ ਬੱਚੇ ਨੂੰ ਮਿਹਰਬਾਨ ਨੂੰ ਮਿਲੇਗੀ।
ਹੂੰ। ਹੂੰ।
ਗੁਰੂ ਅਰਜਨ ਦੇਵ ਜੀ ਬੜੇ ਦੂਰ ਅੰਦੇਸ਼ ਸਨ। ਉਹਨਾਂ ਨੂੰ ਪਤਾ ਸੀ ਵੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਾਤਾ ਗੰਗਾ ਜੀ ਦੇ ਉਦਰ ਵਿੱਚ ਆਏ ਨੇ ਤੇ ਇੱਥੇ ਬਹੁਤ ਸਾਰੀਆਂ ਮੁਸ਼ਕਲਾਂ ਆ ਸਕਦੀਆਂ ਨੇ, ਤਾਨੇ ਮਿਹਣੇ ਮਾਰਨੇ ਨੇ ਕਰਮੋਂ ਨੇ।
ਹੂੰ। ਹੂੰ।
ਮਾਤਾ ਗੰਗਾ ਜੀ ਦੀ ਜਠਾਣੀ ਦਾ ਨਾਂ ਕਰਮੋਂ ਸੀ, ਜੋ ਪ੍ਰਿਥੀ ਚੰਦ ਦੇ ਘਰੋਂ ਸੀ, ਤੇ ਤਾਨੇ ਮਿਹਣੇ ਮਾਰੇਗੀ ਤੇ ਉਹਦੇ ਕਰਕੇ ਗੰਗਾ ਦੇ ਮਨ ਵਿੱਚ ਕੋਈ ਟੈਨਸ਼ਨ ਨਾ ਆ ਜਾਏ।
ਹੂੰ। ਹੂੰ।
ਇਸ ਕਰਕੇ 1594 ਵਿੱਚ ਉਹ ਗੁਰੂ ਕੀ ਵਡਾਲੀ ਚਲੇ ਗਏ ਸਨ।
ਠੀਕ ਹੈ।
ਤੇ 1595 ਵਿੱਚ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਸੀ।
ਠੀਕ ਹੈ।
ਇਸ ਵਜ੍ਹਾ ਕਰਕੇ ਅੰਮ੍ਰਿਤਸਰ ਛੱਡ ਕੇ ਗੁਰੂ ਕੀ ਵਡਾਲੀ ਚਲੇ ਗਏ ਸਨ ਕਿ ਉਹ ਤਾਨੇ ਮਿਹਣੇ ਨਾ ਸੁਣਨੇ ਪੈਣ।
ਠੀਕ। ਠੀਕ ਹੈ।
ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਗੁਰੂ ਕੀ ਵਡਾਲੀ ਵਿੱਚ ਹੀ ਹੋਇਆ ਸੀ।
ਤੇ ਉੱਥੇ ਹੀ ਪ੍ਰਿਥੀ ਚੰਦ ਵੱਲੋਂ ਜਦੋਂ ਪਤਾ ਲੱਗਾ ਵੀ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋ ਗਿਆ, ਪ੍ਰਕਾਸ਼ ਹੋਇਆ, ਅੰਦਰੋਂ ਈਰਖਾ ਨਾਲ ਤਾਂ ਸੜੇ ਬਲੇ ਪਏ ਸਨ ਵੀ ਹੁਣ ਗੁਰਤਾ ਦਾ ਵਾਰਸ ਤਾਂ ਆ ਗਿਆ।
ਹੂੰ। ਹਾਂਜੀ।
ਤੇ ਉਸ ਵੇਲੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਗੁਰੂ ਹਰਗੋਬਿੰਦ ਸਾਹਿਬ ਨੂੰ ਖਤਮ ਕਰ ਦਿੱਤਾ ਜਾਏ।
ਹੂੰ।
ਇੱਕ ਵਾਰੀ ਇੱਕ ਦਾਈ ਨੂੰ ਪ੍ਰੇਰ ਕੇ ਉਹਨੂੰ ਲਾਲਚ ਦੇ ਕੇ ਤੂੰ ਆਪਣੇ ਅਸਤਰਾਂ ਨੂੰ ਜ਼ਹਿਰ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਦੁੱਧ ਪਿਆ, ਉਹ ਜ਼ਹਿਰ ਨਾਲ ਖਤਮ ਹੋ ਜਾਣਗੇ।
ਹੂੰ। ਹਾਂਜੀ। ਹੂੰ।
ਕਾਮਯਾਬ ਨਾ ਹੋਏ।
ਹਾਂਜੀ।
ਫਿਰ ਇੱਕ ਵਾਰੀ ਖਡਾਵਾ ਸੀ ਬ੍ਰਾਹਮਣ, ਉਹਨੂੰ ਕਿਹਾ ਤੂੰ ਦਹੀਂ ਵਿੱਚ ਜ਼ਹਿਰ ਪਾ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਦੇ ਦੇ, ਉਹ ਖਤਮ ਹੋ ਜਾਣਗੇ।
ਹੂੰ।
ਇੱਕ ਵਾਰੀ ਇੱਕ ਸਪੇਰੇ ਨੂੰ ਕਹਿ ਕੇ ਇੱਕ ਸੱਪ ਛੱਡ ਦਿੱਤਾ ਗੁਰੂ ਹਰਗੋਬਿੰਦ ਸਾਹਿਬ ਦੇ ਵਿਹੜੇ ਵਿੱਚ, ਤੇ ਗੁਰੂ ਹਰਗੋਬਿੰਦ ਸਾਹਿਬ ਨੇ ਸੱਪ ਨੂੰ ਸਿਰ ਤੋਂ ਲੈ ਕੇ ਰਗੜ ਰਗੜ ਕੇ ਮਾਰ ਦਿੱਤਾ।
ਹਾਂਜੀ। ਹੂੰ।
ਯਾਨੀ ਜਿੰਨੇ ਵੀ ਕੋਸ਼ਿਸ਼ਾਂ ਕੀਤੀਆਂ, ਯਤਨ ਕੀਤੇ ਪ੍ਰਿਥੀ ਚੰਦ ਨੇ, ਉਹ ਸਾਰੇ ਨਿਸਫਲ ਰਹੇ, ਬੇਅਰਥ ਗਏ।
ਹਾਂਜੀ। ਹੂੰ।
ਤੇ ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਦਾ ਜਿਹੜਾ ਜਨਮ ਤੇ ਬਚਪਨ ਇਹ ਗੁਰੂ ਕੀ ਵਡਾਲੀ ਵਿੱਚ ਹੀ ਗੁਜ਼ਰਿਆ।
ਹਾਂਜੀ। ਠੀਕ ਹੈ।
ਹਾਂਜੀ।
ਗਿਆਨੀ ਜੀ, ਗਵਾਲੀਅਰ ਦੀ ਕੈਦ ਦੇ ਕੀ ਕਾਰਨ ਸਨ?
ਬੇਟਾ, ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਅੰਮ੍ਰਿਤਸਰ ਆਏ ਨੇ, ਉੱਥੇ ਉਹਨਾਂ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ, ਸਿੱਖੀ ਫੌਜ ਬਣਾ ਲਈ, ਕਲਗੀ ਲਾਉਣ ਲੱਗ ਪਏ, ਘੋੜਸਵਾਰੀ ਕਰਨ ਲੱਗ ਪਏ, ਲੋਹਗੜ੍ਹ ਦਾ ਕਿਲ੍ਹਾ ਬਣਾ ਲਿਆ, ਸ਼ਾਹੀ ਠਾਠ ਸੀ।
ਹਾਂਜੀ। ਹਾਂਜੀ। ਹੂੰ। ਹੂੰ। ਹੂੰ।
ਹਕੂਮਤ ਨੂੰ ਇਹ ਪਸੰਦ ਨਹੀਂ ਆਇਆ। ਉਹਨਾਂ ਨੇ ਸਮਝਿਆ ਵੀ ਇਹ ਜਿਵੇਂ ਤਾਕਤ ਫੜ ਰਹੇ ਨੇ, ਕੱਲ੍ਹ ਨੂੰ ਸਾਡੀ ਹਕੂਮਤ ਲਈ ਖਤਰਾ ਨਾ ਬਣ ਜਾਣ।
ਹਾਂਜੀ। ਹੂੰ।
ਇਸ ਲਈ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਲਿਆ।
ਠੀਕ ਹੈ।
ਕੈਦ ਕਰਨ ਦਾ ਕਾਰਨ ਜਿਹੜਾ ਸੀ, ਇਤਿਹਾਸ ਵਿੱਚ ਤਾਂ ਬਹੁਤਾ ਖੁੱਲ੍ਹ ਕੇ ਨਹੀਂ ਆਇਆ।
ਹੂੰ।
ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਲੜਾਈਆਂ ਲੜੀਆਂ। ਚਾਰੇ ਲੜਾਈਆਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀ ਜਿੱਤ ਹੋਈ।
ਹੂੰ।
ਜ਼ਬਰਦਸਤੀ ਤਾਂ ਕੈਦ ਨਹੀਂ ਸੀ ਕਰ ਸਕਦੇ, ਪਰ ਉਹਦੇ ਵਿੱਚ ਪਿੱਛੇ ਕਾਰਨ ਹੋਰ ਸੀ ਕਿ ਗਵਾਲੀਅਰ ਦੇ ਕਿਲ੍ਹੇ ਵਿੱਚ ਜਿਹੜੇ 52 ਰਾਜੇ, ਪਹਾੜੀ ਰਾਜੇ ਕੈਦ ਸਨ, ਉਹਨਾਂ ਨੂੰ ਛਡਾਉਣ ਦਾ ਪਿੱਛੇ ਇੱਕ ਰਾਜ ਸੀ, ਜਿਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਗਏ।
ਹਾਂਜੀ। ਹੂੰ। ਠੀਕ ਹੈ।
ਹਾਂਜੀ।
ਗਿਆਨੀ ਜੀ, ਗੁਰੂ ਜੀ ਦੀ ਕੈਦ ਕਿਸ ਨੇ ਤੇ ਕਿਸ ਦੇ ਹੁਕਮ ਨਾਲ ਕੀਤੀ ਸੀ?
ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕੈਦ ਵਾਸਤੇ ਜਹਾਂਗੀਰ ਨੇ ਹੁਕਮ ਦਿੱਤਾ ਸੀ, ਕਿਉਂਕਿ ਗੁਰੂ ਸਾਹਿਬ ਦਾ ਸ਼ਾਹੀ ਠਾਠ ਵੇਖ ਕੇ ਉਹਨੂੰ ਆਪਣੀ ਹਕੂਮਤ ਲਈ ਖਤਰਾ ਜਾਪਣ ਲੱਗ ਪਿਆ ਸੀ।
ਠੀਕ ਹੈ। ਹੂੰ। ਹੂੰ।
ਕੱਲ੍ਹ ਨੂੰ ਮੇਰੀ ਹਕੂਮਤ 'ਤੇ ਕਬਜ਼ਾ ਕਰ ਸਕਦੇ ਨੇ, ਖਤਰਾ ਪੈਦਾ ਕਰ ਸਕਦੇ ਨੇ।
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਜੀ ਫੌਜਾਂ ਰੱਖ ਲਈਆਂ, ਕਿਲ੍ਹੇ ਬਣਾ ਲਏ, ਤਖਤ ਬਣਾ ਲਿਆ ਅਤੇ ਉਹਨਾਂ ਨੇ ਹੁਕਮ ਕੀਤਾ ਲੇਕਿਨ ਕੈਦ ਵਿੱਚ ਮੁਰਤਜ਼ਾ ਖਾਨ ਨੇ, ਸ਼ੇਖ ਫਰੀਦ ਬੁਖਾਰੀ ਉਹਦਾ ਨਾਂ ਸੀ, ਮੁਰਤਜ਼ਾ ਖਾਨ ਵੀ ਉਹਨੂੰ ਕਹਿੰਦੇ ਸੀ।
ਹੂੰ। ਹੂੰ।
ਇਹ ਸਰਹੰਦ ਦਾ ਜਿਹੜਾ ਨਕਸ਼ਬੰਦੀ ਦਾ ਸੀ, ਸ਼ੇਖ ਅਹਿਮਦ ਸਰਹੰਦੀ, ਉਹਦਾ ਚੇਲਾ ਸੀ ਇਹ।
ਠੀਕ ਹੈ।
ਤੇ ਗੁਰੂ ਸਾਹਿਬ ਗੁਰੂ ਘਰ ਦਾ ਬਹੁਤ ਵਿਰੋਧੀ ਸੀ। ਉਸ ਮੁਰਤਜ਼ਾ ਖਾਨ ਰਾਹੀਂ ਗੁਰੂ ਹਰਗੋਬਿੰਦ ਸਾਹਿਬ ਨੂੰ, ਇਹ ਲਾਹੌਰ ਦਾ ਨਵਾਬ ਹੁੰਦਾ ਸੀ ਉਸ ਵੇਲੇ, ਨਵਾਬ ਕਹਿੰਦੇ ਸੀ, ਅੱਜ ਕੱਲ੍ਹ ਗਵਰਨਰ ਕਹਿੰਦੇ ਨੇ, ਯਾਨੀ ਲਾਹੌਰ ਦਾ ਉਸ ਇਲਾਕੇ ਦਾ ਇੱਕ ਗਵਰਨਰ ਸੀ, ਨਵਾਬ ਸੀ। ਇਹਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ ਵਿੱਚ ਭੇਜਿਆ ਸੀ ਤੇ ਚੰਦੂ ਨਾਲ ਸੀ ਇਹਦੇ।
ਠੀਕ ਹੈ।
ਚੰਦੂ ਵੀ ਗੁਰੂ ਘਰ ਦਾ ਵਿਰੋਧੀ ਸੀ, ਮੁਰਤਜ਼ਾ ਖਾਨ ਵੀ ਵਿਰੋਧੀ ਸੀ, ਸ਼ੇਖ ਅਹਿਮਦ ਵੀ ਸਰਹੰਦੀ ਵੀ ਵਿਰੋਧੀ ਸੀ, ਜੋ ਸਰਹੰਦ ਵਿੱਚ ਰਹਿੰਦਾ ਸੀ।
ਹਾਂਜੀ।
ਤੇ ਹੁਕਮ ਹੋਇਆ ਸੀ ਜਹਾਂਗੀਰ ਦਾ, ਕੈਦ ਇਹਨਾਂ ਨੇ ਕੀਤੀ ਸੀ।
ਠੀਕ ਹੈ। ਠੀਕ ਹੈ। ਗਿਆਨੀ ਜੀ, 52 ਰਾਜੇ ਗਵਾਲੀਅਰ ਦੀ ਕੈਦ ਵਿੱਚ ਕਿਸ ਨੇ ਕੈਦ ਕੀਤੇ ਸੀ ਤੇ ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਦੋਂ ਤੇ ਕਿਵੇਂ ਛੁਡਾਇਆ ਸੀ?
ਬੇਟਾ, ਹਕੂਮਤ ਨੇ ਜਿਹੜੇ ਪਹਾੜੀ ਰਾਜੇ ਸੀ ਨਾ, ਇਹ ਜਹਾਂਗੀਰ ਦੇ ਪਿਓ ਦੇ ਨਾਲ ਇਹਨਾਂ ਦੇ ਸੰਬੰਧ ਸੀ ਅਕਬਰ ਨਾਲ।
ਹਾਂਜੀ,
ਅਕਬਰ ਦੇ ਨਾਲ ਰਾਜਾ ਮਾਨ ਸਿੰਘ ਹਿੰਦੂ ਫੈਮਿਲੀ ਵਿੱਚੋਂ ਸੀ ਤੇ ਉਹਦੀ ਭੈਣ ਵਿਆਹੀ ਹੋਈ ਸੀ, ਜੋਧਾਂ ਬਾਈ।
ਠੀਕ ਹੈ।
ਤੇ ਜੋਧਾਂ ਬਾਈ ਕਰਕੇ ਪਹਾੜੀ ਰਾਜਿਆਂ ਦਾ ਅਕਬਰ ਨਾਲ ਬਹੁਤ ਚੰਗੇ ਸੰਬੰਧ ਸੀ। ਤੇ ਜਹਾਂਗੀਰ ਦਾ ਲੜਕਾ ਜਿਹੜਾ ਖੁਸਰੋ ਸੀ, ਮਿਰਜ਼ਾ ਖੁਸਰੋ ਵੀ ਉਹਨੂੰ ਕਹਿੰਦੇ, ਕਹਿ ਖੁਸਰੋ ਵੀ ਕਹਿੰਦੇ ਸੀ।
ਹਾਂਜੀ, ਹਾਂਜੀ ਹਾਂਜੀ।
ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਇਲਜ਼ਾਮ ਵੀ ਉਹਦੇ ਤੇ ਲੱਗਾ ਸੀ, ਉਹਦੀ ਹੈਲਪ ਕਰਨ ਦਾ, ਮਦਦ ਕਰਨ ਦਾ।
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੇ ਗਵਾਲੀਅਰ ਦੇ ਕਿਲ੍ਹੇ ਵਿੱਚ 52 ਰਾਜੇ ਸੀ, ਅੰਦਰ ਖਾਤੇ ਉਹ ਖੁਸਰੋ ਦੀ ਮਦਦ ਕਰਦੇ ਸੀ, ਕਿਉਂਕਿ ਉਹ ਰਿਸ਼ਤੇਦਾਰੀ ਸੀ ਅਕਬਰ ਨਾਲ।
ਠੀਕ ਹੈ।
ਤੇ ਉਹ ਹਕੂਮਤ ਦੇ ਬਾਗੀ ਹੋਣ ਦਾ ਇਲਜ਼ਾਮ ਲਾ ਕੇ ਹਕੂਮਤ ਨੇ ਜਿਹੜੇ 52 ਰਾਜੇ ਸੀ ਇਕੱਲੇ ਇਕੱਲੇ ਕਰਕੇ ਉਹ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਲਏ ਸੀ।
ਠੀਕ ਹੈ।
ਕਿ ਉਹ ਹਕੂਮਤ ਦੇ ਬਾਗੀ ਨੇ, ਬਾਗੀ ਹੋਣ ਦਾ ਇਲਜ਼ਾਮ ਲਾਇਆ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚ ਗਏ ਸੀ ਤੇ ਉਹਨਾਂ ਨੂੰ ਪਤਾ ਸੀ ਵੀ ਉਹਨਾਂ ਦੇ ਪਿਤਾ ਜੀ ਗੁਰੂ ਅਰਜਨ ਦੇਵ ਜੀ ਤੇ ਵੀ ਖੁਸਰੋ ਦੀ ਮਦਦ ਕਰਨ ਦਾ ਇਲਜ਼ਾਮ ਸੀ, 52 ਰਾਜਿਆਂ ਉੱਤੇ ਵੀ ਖੁਸਰੋ ਦੀ ਮਦਦ ਕਰਨ ਦਾ ਇਲਜ਼ਾਮ ਸੀ, ਕਿਉਂਕਿ ਅਕਬਰ ਤੇ ਖੁਸਰੋ ਦੀ ਬਣਦੀ ਨਹੀਂ ਸੀ, ਅਕਬਰ ਤੇ ਜਹਾਂਗੀਰ ਦੀ ਬਣਦੀ ਨਹੀਂ ਸੀ। ਖੁਸਰੋ ਜਿਹੜਾ ਇਹ ਅਕਬਰ ਦਾ ਪੋਤਰਾ ਸੀ।
ਠੀਕ ਹੈ।
ਲੇਕਿਨ ਉਹ ਦਾਦੇ ਦੇ ਵਿਚਾਰਾਂ ਦੇ ਨਾਲ ਸਹਿਮਤ ਸੀ।
ਹਾਂਜੀ।
ਅਕਬਰ ਦੀ ਸੋਚ ਸਰਬਸਾਂਝੀ ਸੀ, ਉਹ ਕੱਟੜ ਸ਼ਰਈ ਨਹੀਂ ਸੀ ਉਹ।
ਹੂੰ ਹੂੰ
ਤੇ ਉਹ ਅਕਬਰ ਖੁਸਰੋ ਨੂੰ ਰਾਜਗੱਦੀ ਦੇਣਾ ਚਾਹੁੰਦਾ ਸੀ, ਜਹਾਂਗੀਰ ਨਫ਼ਰਤ ਕਰਦਾ ਸੀ, ਉਹ ਆਪ ਰਾਜਗੱਦੀ ਮਾਣਨਾ ਚਾਹੁੰਦਾ ਸੀ। ਇਸ ਕਰਕੇ ਉਹ ਖੁਸਰੋ ਦਾ ਵਿਰੋਧੀ ਸੀ। ਜਿਹਨੇ ਜਿਹਨੇ ਵੀ ਖੁਸਰੋ ਦੀ ਮਦਦ ਕੀਤੀ ਹੈ, ਉਹਨਾਂ ਨੂੰ ਕੈਦ ਕਰਤਾ ਜਾਂ ਸ਼ਹੀਦ ਕਰਵਾਤਾ।
ਹਾਂਜੀ,
ਗੁਰੂ ਅਰਜਨ ਦੇਵ ਜੀ ਸ਼ਹੀਦ ਕਰਾਤਾ, 52 ਰਾਜਿਆਂ ਨੂੰ ਕੈਦ ਕਰਾਤਾ।
ਠੀਕ ਹੈ।
ਅਸਲ ਵਿੱਚ ਉਹਨਾਂ ਨੂੰ ਛਡਾਉਣ ਦਾ ਇੱਕ ਬਹਾਨਾ ਸੀ ਗੁਰੂ ਹਰਗੋਬਿੰਦ ਸਾਹਿਬ ਦਾ ਗਵਾਲੀਅਰ ਦੇ ਕਿਲ੍ਹੇ ਵਿੱਚ ਜਾਣ ਦਾ।
ਠੀਕ ਹੈ।
ਗਵਾਲੀਅਰ ਦੇ ਕਿਲ੍ਹੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੂੰ ਜ਼ਬਰਦਸਤੀ ਕੈਦ ਨਹੀਂ ਸੀ ਕਰ ਸਕਦਾ ਉਹ, ਕਿਉਂ ਗੁਰੂ ਹਰਗੋਬਿੰਦ ਸਾਹਿਬ ਕੋਲ ਫੌਜਾਂ ਸੀ, ਲੜਾਈਆਂ ਵੀ ਲੜੀਆਂ, ਹਰ ਲੜਾਈ 'ਚ ਜਿੱਤਿਆ।
ਹੂੰ ਹੂੰ ਹੂੰ
ਲੇਕਿਨ ਗੁਰੂ ਹਰਗੋਬਿੰਦ ਸਾਹਿਬ ਦਾ ਗਵਾਲੀਅਰ ਦੇ ਕਿਲ੍ਹੇ ਵਿੱਚ ਜਾਣ ਦਾ ਜਿਹੜਾ ਕਾਰਨ ਸੀ, ਉਹ 52 ਰਾਜਿਆਂ ਨੂੰ ਛਡਾਉਣ ਦਾ ਕਾਰਨ ਸੀ।
ਹੂੰ ਠੀਕ।
ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਨੇ 52 ਰਾਜਿਆਂ ਨੂੰ ਛਡਾਇਆ ਸੀ, ਕਿਉਂਕਿ ਉਹ ਛਡਾਉਣ ਦਾ ਚੱਕਰ ਇਹ ਸੀ, ਬਹਾਨਾ ਤਾਂ ਬਣਾ ਲਿਆ ਭਗਤੀ ਕਰਨ ਦਾ।
ਹੂੰ।
ਜਹਾਂਗੀਰ ਵੀ ਸ਼ਰਾਬ ਦਾ ਬੜਾ ਆਦੀ ਸੀ।
ਹੂੰ।
ਸ਼ਰਾਬ ਜ਼ਿਆਦਾ ਪੀਣ ਕਰਕੇ, ਐਸ਼ਪ੍ਰਸਤ ਹੋਣ ਕਰਕੇ ਉਹ ਬਿਮਾਰ ਹੋ ਗਿਆ ਅਤੇ ਹੋਰ ਕੋਈ ਚਾਰਾ ਨਹੀਂ ਸੀ ਲੱਭ ਰਿਹਾ।
ਹੂੰ।
ਉਹਨੇ ਪੀਰਾਂ ਫਕੀਰਾਂ ਨੂੰ ਪੁੱਛਿਆ ਅਤੇ ਉਹਨਾਂ ਨੇ ਕਿਹਾ ਵੀ ਗਵਾਲੀਅਰ ਦੇ ਕਿਲ੍ਹੇ ਵਿੱਚ ਤੇਰੇ ਵਾਸਤੇ ਕੋਈ 40 ਦਿਨ ਭਗਤੀ ਕਰੇ ਅਤੇ ਤੇਰੇ ਵਾਸਤੇ ਦੁਆ ਕਰੇ, ਫਿਰ ਤੂੰ ਠੀਕ ਹੋ ਸਕਦਾ।
ਹੂੰ। ਹੂੰ ਹੂੰ।
ਅਤੇ ਇਸ ਲਈ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜਿਆ ਸੀ। ਬਹਾਨਾ ਇਹ ਸੀ।
ਠੀਕ ਹੈ।
ਅਸਲ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ 52 ਰਾਜਿਆਂ ਨੂੰ ਕਿਲ੍ਹੇ ਵਿੱਚੋਂ ਛਡਾਉਣ ਵਾਸਤੇ ਗਏ ਸਨ।
ਠੀਕ ਹੈ।
ਅਤੇ ਜਦੋਂ ਛਡਾਇਆ ਸੀ ਤਾਂ ਹੀ ਗੁਰੂ ਹਰਗੋਬਿੰਦ ਸਾਹਿਬ ਨੂੰ ਬੰਦੀ ਛੋੜ ਗਿਆ ਸੀ। 52 ਕਲਗੀਆਂ ਫੜਾ ਕੇ 52 ਰਾਜਿਆਂ ਨੂੰ ਬਾਹਰ ਕੱਢਿਆ ਸੀ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ।
ਗਿਆਨੀ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰਿਹਾਈ ਵਿੱਚ ਕਿਸ ਦਾ ਹੱਥ ਸੀ?
ਬੇਟਾ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰਿਹਾਈ, ਕਿਉਂਕਿ ਜਹਾਂਗੀਰ ਤਾਂ ਬਹੁਤ ਬਿਮਾਰ ਹੋ ਗਿਆ ਸੀ, ਬਹਾਨੇ ਨਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜਿਆ ਸੀ।
ਹਾਂਜੀ। ਹੂੰ।
ਭਾਵੇਂ ਬਹਾਨਾ ਬਣਾਇਆ ਸੀ ਉਹਨੇ ਆਪਣੀ ਸਿਹਤ ਵਾਸਤੇ, ਪਰ ਗਏ ਸੀ ਗੁਰੂ ਸਾਹਿਬ ਆਪ ਉਹਨਾਂ 52 ਰਾਜਿਆਂ ਨੂੰ ਛਡਾਉਣ ਵਾਸਤੇ।
ਹਾਂਜੀ। ਹੂੰ।
ਉਹਦੇ ਵਿੱਚ ਜਦੋਂ ਉਹਨੇ ਦੇਖਿਆ ਵੀ ਬਿਮਾਰ ਬਹੁਤ ਹੈ, ਕਿਵੇਂ ਛਡਾਉਣਾ ਗੁਰੂ ਹਰਗੋਬਿੰਦ ਸਾਹਿਬ ਨੂੰ, ਉਹਦੇ ਵਿੱਚ ਸਾਈਂ ਮੀਆਂ ਮੀਰ ਦਾ ਹੱਥ ਸੀ।
ਹੂੰ। ਹੂੰ।
ਸਾਈਂ ਮੀਆਂ ਮੀਰ ਗੁਰੂ ਘਰ ਦਾ ਸ਼ਰਧਾਲੂ ਸੀ।
ਹੂੰ।
ਇੱਕ ਹੋਰ ਸੀ, ਉਹ ਵੀ ਸ਼ਰਧਾਲੂ ਸੀ ਗੁਰੂ ਘਰ ਦਾ।
ਹੂੰ।
ਅਤੇ ਇੱਕ ਜਹਾਂਗੀਰ ਦੀ ਜਿਹੜੀ ਬੇਗਮ ਸੀ ਨਾ, ਨੂਰ ਜਹਾਂ,
ਹਾਂਜੀ।
ਉਹ ਵੀ ਸਾਈਂ ਮੀਆਂ ਮੀਰ ਦੀ ਸ਼ਰਧਾਲੂ ਸੀ।
ਠੀਕ ਹੈ।
ਲਾਹੌਰ ਰਹਿਣ ਕਰਕੇ ਸਾਈਂ ਮੀਆਂ ਮੀਰ ਬੜੇ ਤਗੜੇ ਪੀਰ ਫਕੀਰ ਹੋਏ ਨੇ, ਉਹਨਾਂ ਦੀ ਸ਼ਰਧਾਲੂ ਸੀ।
ਹੂੰ। ਹੂੰ।
ਅਤੇ ਉਹਨਾਂ ਨੇ ਕਹਿ ਕੇ ਉਹ ਦਿੱਲੀ ਚਲੇ ਗਏ। ਦਿੱਲੀ ਜਾ ਕੇ, ਦਿੱਲੀ ਇੱਕ ਨਿਜ਼ਾਮੁਦੀਨ ਔਲੀਆ ਹੋਇਆ, ਹਜ਼ਰਤ ਨਿਜ਼ਾਮੁਦੀਨ ਔਲੀਆ, ਉਹਦੇ ਨਾਂ 'ਤੇ ਉੱਥੇ ਇੱਕ ਰੇਲਵੇ ਸਟੇਸ਼ਨ ਵੀ ਹੈ।
ਹੂੰ। ਹੂੰ। ਠੀਕ ਹੈ।
ਦਿੱਲੀ 'ਚ ਤਿੰਨ ਵੱਡੇ ਰੇਲਵੇ ਸਟੇਸ਼ਨ ਨੇ। ਜਿਹੜਾ ਨਵੀਂ ਦਿੱਲੀ ਦਾ ਰੇਲਵੇ ਸਟੇਸ਼ਨ ਹੈ, ਬੰਗਲਾ ਸਾਹਿਬ ਦੇ ਨੇੜੇ ਹੈ।
ਹੂੰ ਹੂੰ। ਹਾਂਜੀ।
ਜਿਹੜਾ ਪੁਰਾਣੀ ਦਿੱਲੀ ਦਾ ਰੇਲਵੇ ਸਟੇਸ਼ਨ ਹੈ, ਉਹ ਸੀਸਗੰਜ ਸਾਹਿਬ ਦੇ ਨੇੜੇ ਹੈ।
ਹੂੰ।
ਜਿਹੜਾ ਹਜ਼ਰਤ ਨਿਜ਼ਾਮੁਦੀਨ ਦਾ ਰੇਲਵੇ ਸਟੇਸ਼ਨ ਹੈ, ਉਹ ਗੁਰਦੁਆਰਾ ਬਾਲਾ ਸਾਹਿਬ ਅਤੇ ਦਮਦਮਾ ਸਾਹਿਬ ਦੇ ਨੇੜੇ ਹੈ, ਸੈਂਟਰ ਵਿੱਚ ਹੈ।
ਠੀਕ ਹੈ।
ਹਜ਼ਰਤ ਨਿਜ਼ਾਮੁਦੀਨ ਬੜਾ ਤਗੜਾ ਵਲੀ ਔਲੀਆ ਹੋਇਆ ਉਹ ਵੀ।
ਹੂੰ।
ਉੱਥੇ ਸਾਈਂ ਮੀਆਂ ਮੀਰ ਵੀ ਚਲੇ ਗਏ, ਨੂਰ ਜਹਾਂ ਵੀ ਚਲੇ ਗਏ।
ਹੂੰ।
ਉਹਨਾਂ ਨੂੰ ਪੁੱਛਿਆ ਵੀ ਇਹ ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਨੂੰ ਕੈਦ 'ਚ ਕਿਉਂ ਕੀਤਾ, ਬਿਮਾਰ ਕਿਉਂ ਹੋ ਗਿਆ?
ਹੂੰ।
ਅਤੇ ਹਜ਼ਰਤ ਨਿਜ਼ਾਮੁਦੀਨ ਔਲੀਆ ਜਿਹੜਾ ਸੀ, ਉਹ ਕਹਿੰਦੇ ਜੇ ਪੀਰਾਂ ਫਕੀਰਾਂ ਨੂੰ ਤੰਗ ਕਰਨਾ ਤਾਂ ਫਿਰ ਇਵੇਂ ਹੀ ਹੋਣਾ ਇਹਨੇ।
ਹੂੰ। ਹਾਂਜੀ।
ਅਤੇ ਉਹਨਾਂ ਦੇ ਕਹਿਣ ਕਰਕੇ ਫਿਰ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਰਿਹਾਈ ਦਾ ਹੁਕਮ ਦਿੱਤਾ।
ਠੀਕ ਹੈ।
ਅਤੇ ਗੁਰੂ ਹਰਗੋਬਿੰਦ ਸਾਹਿਬ ਨੇ ਮਨ੍ਹਾ ਕਰਤਾ, ਕਹਿੰਦਾ ਮੈਂ ਇਕੱਲਿਆਂ ਨੇ ਬਾਹਰ ਨਹੀਂ ਆਉਣਾ।
ਹੂੰ। ਹਾਂਜੀ।
ਜਿਹੜੇ 52 ਰਾਜੇ ਨੇ, ਉਹਨੂੰ ਪਤਾ ਸੀ ਬੇਕਸੂਰ ਨੇ, ਖੁਸਰੋ ਦੀ ਹਮਾਇਤ ਕਰਨ ਵਾਸਤੇ, ਮਦਦ ਕਰਨ ਵਾਸਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਕੈਦ ਕੀਤਾ ਸੀ।
ਹਾਂਜੀ। ਹੂੰ।
ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਵੀ ਇਹਨਾਂ 52 ਰਾਜਿਆਂ ਨੂੰ ਛੱਡੋ ਤਾਂ ਮੈਂ ਬਾਹਰ ਜਾਵਾਂਗਾ।
ਹੂੰ। ਠੀਕ ਹੈ।
ਅਤੇ ਉਹਨੇ ਕਿਹਾ ਵੀ ਤੁਹਾਡੇ ਚੋਲੇ ਦੀਆਂ ਕਲੀਆਂ ਫੜ ਕੇ ਜਿੰਨੇ ਰਾਜੇ ਬਾਹਰ ਆ ਸਕਦੇ ਨੇ ਉਹਨਾਂ ਨੂੰ ਲੈ ਜਾਓ ਬਾਹਰ।
ਹੂੰ।
ਗੁਰੂ ਹਰਗੋਬਿੰਦ ਸਾਹਿਬ ਜੀ 52 ਕਲੀਆਂ ਵਾਲਾ ਚੋਲਾ ਪਹਿਨਦੇ ਹੁੰਦੇ ਸੀ।
ਠੀਕ ਹੈ।
ਉਹਨਾਂ ਨੇ 52 ਕਲੀਆਂ ਵਾਲਾ ਚੋਲਾ ਜਿਹੜਾ ਸੀ, ਕੱਲੀ ਕੱਲੀ ਕਲੀ ਇੱਕ ਇੱਕ ਰਾਜੇ ਨੂੰ ਫੜਾ ਕੇ ਅਤੇ ਸਾਰੇ 52 ਰਾਜਿਆਂ ਨੂੰ ਬਾਹਰ ਕੱਢ ਦਿੱਤਾ, ਬੰਦੀਖਾਨੇ ਤੋਂ ਉਹਨਾਂ ਨੂੰ ਛੁਡਾ ਦਿੱਤਾ।
ਹੂੰ। ਠੀਕ ਹੈ। ਠੀਕ ਹੈ।
ਅਤੇ ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਬੰਦੀ ਛੋੜ ਦਾਤਾ ਕਹਿੰਦੇ ਸੀ,
ਠੀਕ ਹੈ।
ਇਸ ਕਰਕੇ ਛੁਡਾਇਆ ਸੀ ਉਹਨਾਂ ਨੂੰ।
ਗਿਆਨੀ ਜੀ, ਗੁਜਰਾਤ ਦੌਰੇ ਤੇ ਸ਼ਾਹ ਦੌਲਾ ਦੇ ਕਿਹੜੇ ਸਵਾਲ ਸਨ?
ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਕਸ਼ਮੀਰ ਦੌਰੇ 'ਤੇ ਗਏ ਨੇ, ਉਸ ਤੋਂ ਬਾਅਦ ਗੁਜਰਾਤ ਦੌਰੇ 'ਤੇ ਗਏ ਨੇ।
ਹੂੰ।
ਗੁਜਰਾਤ ਵਿੱਚ ਇੱਕ ਫਕੀਰ ਸੀ ਸ਼ਾਹ ਦੌਲਾ।
ਹਾਂਜੀ।
ਉਹਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਠਾਠ ਬਾਠ ਵੇਖਿਆ ਅਤੇ ਇੱਕ ਪਾਸੇ ਗੁਰੂ ਘਰ ਦਾ ਜਿਹੜਾ ਬਣਿਆ ਸੀ ਖਿਆਲ ਲੋਕਾਂ ਵਿੱਚ ਵੀ ਇਹ ਪੀਰਾਂ ਫਕੀਰਾਂ ਦਾ ਦਰ ਹੈ।
ਹੂੰ। ਹੂੰ। ਹਾਂਜੀ।
ਉਹ ਕਹਿਣ ਲੱਗਾ, ਹਿੰਦੂ ਕੀ ਅਤੇ ਫਕੀਰੀ ਕੀ,
ਹਾਂਜੀ।
ਔਰਤ ਕੀ ਅਤੇ ਪੀਰੀ ਕੀ, ਪੁੱਤਰ ਕੀ ਅਤੇ ਵੈਰਾਗ ਕੀ, ਹਿੰਦੂ ਕੀ, ਦੌਲਤ ਕੀ ਅਤੇ ਤਿਆਗ ਕੀ।
ਹੂੰ। ਹਾਂਜੀ। ਹਾਂਜੀ।
ਇਹ ਚਾਰ ਸਵਾਲ ਉਹਨੇ ਕੀਤੇ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਜਵਾਬ ਦਿੱਤਾ, ਔਰਤ ਈਮਾਨ, ਪੁੱਤਰ ਨਿਸ਼ਾਨ, ਦੌਲਤ ਗੁਜ਼ਰਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ।
ਹੂੰ। ਹਾਂਜੀ। ਹੂੰ। ਠੀਕ ਹੈ।
ਗੁਰੂ ਹਰਗੋਬਿੰਦ ਸਾਹਿਬ ਦੇ ਜਵਾਬ ਸੀ
ਹੂੰ।
ਵੀ ਔਰਤ ਦਾ ਇਨਸਾਨ ਦੇ ਕਰੈਕਟਰ ਦੇ ਉੱਤੇ ਬਹੁਤ ਈਮਾਨ ਇੱਕ ਧਰਮ ਹੈ।
ਹਾਂਜੀ।
ਪੁੱਤਰ ਜਿਹੜਾ ਦੁਨੀਆ ਵਾਸਤੇ ਇੱਕ ਨਿਸ਼ਾਨ ਹੈ, ਖਾਨਦਾਨ ਦਾ ਨਿਸ਼ਾਨ ਹੈ।
ਹਾਂਜੀ। ਹਾਂਜੀ।
ਜਿਹੜਾ ਪੈਸਾ ਹੈ, ਦੌਲਤ ਹੈ, ਇਹ ਗੁਜ਼ਾਰੇ ਵਾਸਤੇ ਗੁਜ਼ਰਾਨ ਹੈ।
ਹਾਂਜੀ।
ਜਿਹੜਾ ਫਕੀਰ ਹੈ ਉਹ ਨਾ ਹਿੰਦੂ ਹੈ ਨਾ ਮੁਸਲਮਾਨ ਹੈ, ਉਹ ਸਾਰਿਆਂ ਦਾ ਸਾਂਝਾ ਹੈ।
ਹੂੰ। ਹਾਂਜੀ। ਹੂੰ।
ਇਹ ਗੁਰੂ ਹਰਗੋਬਿੰਦ ਸਾਹਿਬ ਦੇ ਜਵਾਬ ਸੀ ਫਕੀਰ ਸ਼ਾਹ ਦੌਲੇ ਨੂੰ।
ਠੀਕ ਹੈ।
ਹਾਂਜੀ ਬੇਟਾ, ਗੁਰੂ ਹਰਗੋਬਿੰਦ ਸਾਹਿਬ ਦਾ ਜੀਵਨ, ਗੁਰੂ ਸਾਹਿਬ ਦੇ ਜੀਵਨ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਸੀ, ਇੱਕ ਮੋੜ ਸੀ।
ਹੂੰ।
ਗੁਰੂ ਅਰਜਨ ਦੇਵ ਜੀ ਤੱਕ ਤਾਂ ਪੀਰਾਂ ਫਕੀਰਾਂ ਦਾ ਘਰ ਹੀ ਮੰਨਿਆ ਜਾਂਦਾ ਸੀ।
ਹੂੰ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ 'ਚੋਂ ਫਿਰ ਪੀਰੀ ਦੇ ਨਾਲ ਮੀਰੀ ਆ ਗਈ, ਭਗਤੀ ਦੇ ਨਾਲ ਸ਼ਕਤੀ ਆ ਗਈ।
ਹੂੰ। ਹੂੰ।
ਉਹਦਾ ਕਾਰਨ ਇਹ ਸੀ ਕਿ ਜਿਹੜੇ ਸਾਡੇ ਅੰਦਰਲੇ ਦੁਸ਼ਮਣ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਤਾਂ ਅਸੀਂ ਸ਼ਬਦ ਨਾਲ ਮਾਰਨੇ ਨੇ, ਕੰਟਰੋਲ ਕਰਨੇ ਨੇ।
ਹੂੰ। ਹਾਂਜੀ। ਹੂੰ। ਹਾਂਜੀ।
ਜਿਹੜੇ ਬਾਹਰਲੇ ਦੁਸ਼ਮਣ ਨੇ, ਜਿਹਨੇ ਧਰਮਾਂ ਦੇ ਵਿੱਚ ਲੋਕਾਂ ਨੂੰ ਵੰਡਿਆ, ਜਾਤਾਂ ਪਾਤਾਂ ਵਿੱਚ ਵੰਡਿਆ, ਉਹਨਾਂ ਨੂੰ ਸ਼ਕਤੀ ਦੇ ਨਾਲ ਕੰਟਰੋਲ ਕਰਨਾ ਹੈ।
ਹਾਂਜੀ।
ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਭਗਤੀ ਤੇ ਸ਼ਕਤੀ ਦੇ ਮਾਲਕ ਸੀ, ਮੀਰੀ ਤੇ ਪੀਰੀ ਦੇ ਮਾਲਕ ਸੀ।
ਹੂੰ। ਹੂੰ।
ਭਾਈ ਗੁਰਦਾਸ ਜੀ ਵੀ ਇਹੀ ਕਹਿੰਦੇ ਨੇ
ਹੂੰ।
ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ।
ਹਾਂਜੀ।
ਤੇ ਉਹਨਾਂ ਦੋ ਤਲਵਾਰਾਂ ਵੀ ਪਹਿਨੀਆਂ, ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰੱਖਿਆ ਕਰੇ ਫਕੀਰ ਦੀ।
ਹੂੰ। ਹਾਂਜੀ। ਹੂੰ। ਹਾਂਜੀ।
ਭਾਈ ਗੁਰਦਾਸ ਜੀ ਨੇ ਗਵਾਹੀ ਦਿੱਤੀ ਹੈ।
ਹਾਂਜੀ।
ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖ ਨੂੰ ਕੱਲੀ ਮਾਲਾ ਨਾਲ ਨਹੀਂ ਰਹਿਣ ਦਿੱਤਾ, ਉਹਨੇ ਸ਼ਕਤੀ ਨਾਲ ਵੀ ਜੋੜਿਆ।
ਹਾਂਜੀ। ਹੂੰ।
ਤੇ ਸ਼ਕਤੀ ਸਵੈ ਰੱਖਿਆ ਵਾਸਤੇ ਹੈ, ਜ਼ੁਲਮ ਦੇ ਟਾਕਰੇ ਵਾਸਤੇ ਹੈ, ਜ਼ੁਲਮ ਕਰਨ ਵਾਸਤੇ ਨਹੀਂ।
ਹੂੰ। ਹੂੰ।
ਇਸ ਕਰਕੇ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ ਤੋਂ ਗੁਰੂ ਸਾਹਿਬਾਨ ਦੇ ਜੀਵਨ ਵਿੱਚ ਇੱਕ ਬੜਾ ਵੱਡਾ ਮੋੜ ਸੀ, ਇੱਕ ਟਰਨਿੰਗ ਪੁਆਇੰਟ ਸੀ, ਜਿੱਥੇ ਸਿੱਖ ਨੂੰ ਭਗਤੀ ਵੀ ਸਿਖਾਈ ਹੈ, ਸ਼ਕਤੀ ਵੀ ਸਿਖਾਈ ਹੈ, ਮੀਰੀ ਵੀ ਦਿੱਤੀ ਹੈ, ਪੀਰੀ ਵੀ ਦਿੱਤੀ ਹੈ, ਰਾਜ ਵੀ ਦਿੱਤਾ ਹੈ, ਜੋਗ ਵੀ ਦਿੱਤਾ ਹੈ।
ਹੂੰ। ਠੀਕ ਹੈ। ਹੂੰ। ਠੀਕ ਹੈ।
ਇਹ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ ਦਾ ਸਭ ਤੋਂ ਵੱਡਾ ਸੰਦੇਸ਼ ਸੀ, ਯਾਨੀ ਮਨੁੱਖ ਨੂੰ, ਸਿੱਖ ਨੂੰ ਸ਼ਕਤੀਸ਼ਾਲੀ ਬਣਾਇਆ।
ਠੀਕ ਹੈ। ਇਹ ਸਨ ਗਿਆਨੀ ਹਰਭਜਨ ਸਿੰਘ ਜੀ ਸੋਹਲ, ਜਿਨ੍ਹਾਂ ਨੇ ਸਾਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਅਸੀਂ ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਸਾਡੇ ਸਰੋਤਿਆਂ ਨੂੰ ਚੰਗੀ ਲੱਗੀ ਹੋਵੇਗੀ। ਇਸ ਦੇ ਨਾਲ ਹੀ ਅਸੀਂ ਕਰਦੇ ਹਾਂ ਗਿਆਨੀ ਹਰਭਜਨ ਸਿੰਘ ਜੀ ਦਾ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।